Good morning ਸਾਰਿਆਂ ਨੂੰ। ਕੱਲ ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਇੱਕ ਮੈਂ ਗੱਲ ਸੁਣਾਣੀ ਆ, ਪਰ ਵੀਡੀਓ ਲੰਬੀ ਹੋ ਜਾਣੀ, ਇਸ ਲਈ ਨਹੀਂ ਸੁਣਾਈ। ਚਲੋ ਹੁਣ ਸੁਣਾਉਂਦੀ ਆ। ਇੱਕ ਮੁੰਡਾ ਨਾ ਬਹੁਤ ਦੂਰ ਆਪਣੇ ਘਰ ਤੋਂ ਕਿਤੇ ਬਹੁਤ ਵੱਡੇ ਪਰਮਾਤਮਾ ਧਰਮਾਤਮਾ ਦੇ ਸ਼ਬਦ ਸੁਣਨ ਜਾਂਦਾ ਹੁੰਦਾ ਸੀ ਕਿ ਮਨ ਨੂੰ ਕਿੱਦਾਂ ਸਾਫ਼ ਕਰਨਾ। ਤੇ ਉਹ ਜਦੋਂ ਉੱਥੇ ਪਹੁੰਚਦਾ ਤੇ ਉਹ ਕਹਿੰਦੇ ਕਿ ਤੂੰ ਹਮੇਸ਼ਾ ਹੀ ਲੇਟ ਆਉਂਦਾ ਆ ਤੇ ਤੂੰ ਹਫਿਆ ਹਫਿਆ ਹੁੰਦਾ, ਕਿ ਕਿਉਂ ਤੂੰ ਲੇਟ ਕਿਉਂ ਆਉਂਦਾ ਆ? ਕਹਿੰਦਾ ਜੀ ਮੇਰੇ ਘਰ ਤੋਂ ਬਹੁਤ ਦੂਰ ਹੈ ਤੁਹਾਡੀ ਇਹ ਸਭਾ ਜਿੱਥੇ ਮੈਂ ਆਉਂਦਾ ਆ, ਤੇ ਮੈਨੂੰ ਤੁਹਾਡੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ, ਤੁਸੀਂ ਬਹੁਤ ਸੋਹਣੀਆਂ ਐਗਜ਼ਾਮਪਲ ਦੇ ਦੇ ਕੇ ਸਮਝਾਉਂਦੇ ਆ ਕਿ ਮਨ ਨੂੰ ਕਿੱਦਾਂ ਸਾਫ਼ ਕਰਨਾ, ਤੇ ਮੈਨੂੰ ਉਹ ਬਹੁਤ ਚੰਗੀਆਂ ਲੱਗਦੀਆਂ, ਇਸ ਲਈ ਆਉਂਦਾ। ਤੇ ਉਹ ਕਹਿੰਦੇ ਕਿ ਉਹ ਤਾਂ ਤੂੰ ਆਪਣੇ ਘਰ ਹੀ ਕਰ ਸਕਦਾ। ਕਹਿੰਦਾ ਜੀ ਉਹ ਕਿੱਦਾਂ, ਮੈਨੂੰ ਤਾਂ ਇੱਦਾਂ ਦੀਆਂ ਗੱਲਾਂ ਆਉਂਦੀਆਂ ਹੀ ਨਹੀਂ। ਤੇ ਉਹ ਕਹਿੰਦੇ ਕਿ ਤੂੰ ਕਦੀ ਭਾਂਡੇ ਧੋਤੇ ਆ? ਤੇ ਕਹਿੰਦਾ ਮੈਂ ਹਮੇਸ਼ਾ ਹੀ ਧੋਨਾ, ਮੈਂ ਤੇ ਮੇਰੀ ਮੰਮੀ ਰਹਿੰਦੇ ਆ ਘਰ 'ਚ, ਵੀ ਮੈਂ ਹੀ ਭਾਂਡੇ ਧੋਨਾ, ਮੇਰੀ ਤੇ ਮੰਮੀ ਨਹੀਂ ਧੋਂਦੀ, ਠੀਕ ਨਹੀਂ ਹੈਗੇ ਉਹ। ਤੇ ਉਹ ਕਹਿੰਦੇ ਕਿ ਤੂੰ ਕਦੀ ਕੌਲੀ ਧੋਤੀ ਹੈ? ਉਹ ਕਹਿੰਦੇ ਹਾਂ। ਕਹਿੰਦਾ ਹਾਂ ਮੈਂ ਧੋਂਦਾ ਆ। ਕਹਿੰਦੇ ਫੇਰ ਕੌਲੀ ਨੂੰ ਕਿੱਧਰਲੇ ਪਾਸੇ ਜ਼ਿਆਦਾ ਸਰਫ ਲਾਨਾ, ਬਾਹਰਲੇ ਪਾਸੇ ਲਾਨਾ ਕਿ ਅੰਦਰਲੇ ਪਾਸੇ ਲਾਨਾ? ਤੇ ਉਹ ਕਹਿੰਦੇ ਆ ਕਿ ਮੈਂ ਹਮੇਸ਼ਾ ਅੰਦਰਲੇ ਪਾਸੇ ਲਾਨਾ, ਕਿਉਂਕਿ ਅੰਦਰ ਹੀ ਗੰਦਾ ਹੁੰਦਾ ਕੌਲੀ ਵਾਲਾ, ਕੌਲੀ ਦੇ ਅੰਦਰਲੀ ਸਾਈਡ। ਤੇ ਉਹ ਕਹਿੰਦੇ ਫੇਰ ਬਸ ਇਹੀ ਮੰਨ ਆ, ਅੰਦਰੋਂ ਧੋ ਲਓ, ਕੌਲੀ ਤੋਂ ਹੀ ਐਗਜ਼ਾਮਪਲ ਲੈ ਲਿਆ ਕਰ, ਜਦੋਂ ਰੋਜ਼ ਕੌਲੀ ਧੋਨਾ ਨਾ, ਉਹ ਤੋਂ ਐਗਜ਼ਾਮਪਲ ਲੈ ਲਿਆ ਕਰ ਕਿ ਮੈਂ ਆਪਣੇ ਆਪ ਨੂੰ ਧੋਣਾ, ਬਾਹਰ ਨਹੀਂ ਧੋਣਾ, ਲੋਕਾਂ ਨੂੰ ਨਹੀਂ ਠੀਕ ਕਰਨਾ, ਪਹਿਲਾਂ ਆਪਣੇ ਆਪ ਨੂੰ ਠੀਕ ਕਰਨਾ। ਤੇ ਨਾਲੇ ਵੈਸੇ ਵੀ ਮੈਂ ਕੋਈ ਪਰਮਾਤਮਾ ਧਰਮਾਤਮਾ ਨਹੀਂ, ਵੈਸੇ ਹੀ ਮੈਨੂੰ ਚੰਗੀ ਲੱਗੀ ਸੀ, ਮੈਂ ਵੀ ਬਹੁਤ ਪਾਪ ਕਰਦੀ ਹਾਂ, ਤੇ ਐ ਨਾ ਸੋਚ ਲਓ ਕਿ ਪਤਾ ਨਹੀਂ ਧਰਮਾਤਮਾ ਬਣ ਗਈ ਹੈ, ਐਸਾ ਕੁਛ ਨਹੀਂ ਹੈ। Good luck, stay blessed, good morning, have a good day, bye, take care guys.